ਸੋ ਨੋਹ ਲਾ ਅੱਲਾਹ ਸੋਨੇ ਵੱਡਾ ਆਖੇ ਸਭ ਕੋ ਏ ਕੇ ਵੱਡੇ ਵੱਡਾ ਦਿੱਖ ਹੋਏ ਕਿਮਤ ਗਏ ਨਾ ਘਰੇ ਜਏ ਗਹਣੈ ਵਲੇ ਤੇਰੇ ਰਹੇ ਸਮਾਏ ਹੂੰ ਵੱਡੇ ਮੇਰੇ ਸਾਹਿਬ ਗਲਹਰ ਗੰਬੀਰ ਗੁਣੀ ਗਹਿਰ ਕੋਈ ਨਾ ਡਰਨ ਤੇਰਾ ਕਿੱਥੇ ਕਿਵੜੇ ਚਿਰਨਵਾਉ ਸਭ ਸੁੱਖੀ ਮਿਲੇ ਸੁਖ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਯਾਨੀ ਗੁਰੂ ਗੁਰੁ ਹੈ ਕਹਨ ਨ ਡਰੀ ਤੇਰੀ ਤਲਵੜਿਆ ਸਭ ਸਤ ਸਭ ਕਾਪੇ ਸਭ ਚੰਗਿਆਈਆਂ ਦੁਖਾਂ ਬਰਖਾਂ ਕੀਆਂ ਵਡਿਆਈਆਂ ਤੁਧ ਵਿਣ ਸਦੀਕ ਨਾ ਨ ਪਈਆ ਕਰਮ ਮਿਲੈ ਜਾਹਿ ਤਕ ਰਹਾਈਆ ਅੱਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਧਰ ਜਿਸ ਤੂੰ ਦੇਹ ਤਸੈ ਗਿਆਚਾਰਾ ਨਾਨਕ ਸਤਿ ਸਵਰਨ ਕਰ ਆਸਾ ਮਹੱਲਾ ਪਹਿਲਾ ਆਖਾ ਦੀਵਾ ਵਿਸਰੈ ਮਰ ਜਾਵ ਆਖਣ ਔਖਾ ਸਤਿ ਨਾਉ ਸਤਿ ਨਾਮ ਕੀ ਲਗੈ ਭੂਖ ਉਤ ਭੁਖੈ ਖਾਇ ਕਲੀਹ ਹਦੂਕ ਸੋ ਕਿਉ ਵਿਸਰੈ ਮੇਰੀ ਮਾਏ ਸੱਚ ਸਾਹਿਬ ਸੱਚੈ ਨਾਇ ਰਹਾਉ ਸਤਿਨਾਮ ਕੀ ਤਿਲ ਵਿੜਾਈ ਆਖ ਥੱਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖ ਪਾਹੀ ਵੱਡਾ ਨਾ ਹੋਵੇ ਕਟਾਂ ਜਾਏ ਨਾ ਹਮਰੈ ਨਾ ਹੋਵੇ ਸੁਖ ਦਿੰਦਾ ਰਹੈ ਨਾ ਦੁੱਖਾ ਭੋਗ ਗੁਣ ਇਹੋ ਹੋਰ ਨਹੀਂ ਕੋਈ ਨਾ ਕੋ ਹੋਵਾ ਨਾ ਕੋ ਹੋਏ ਜਿਵਡਾਖ ਤੇਬੜ ਤੇਰੀ ਦਾਤ ਦਿਨ ਦਿਨ ਤਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਵੈ ਬਾਦ ਸੁਨਾਤ ਰਾਗ ਗੋਜਰੀ ਮਹੱਲਾ ਤੁਥਾ ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨਾ ਕਰੂੰ ਗੁਰ ਪਾਸ ਹਮ ਕੀਰੇ ਗਿਰਮ ਸਤਿਗੁਰ ਸਰਣਾਇ ਕਰ ਦਇਆ ਨਾਮ ਅਰਗਾਸ ਮੇਰੇ ਮੀਤ ਗੁਰਦੇਵ ਮੋਕਾ ਰਾਮ ਨਾਮ ਅਰਗਾਸ ਗੁਰਮੁਖਨਾ ਤੇਰਾ ਪ੍ਰਾਨ ਸਫਾਈ ਹਰ ਕੀਰਤ ਹਮਦੀ ਰਹਿ ਰ ਸਰਹਾਵਾ ਹਰ ਜਨ ਕੇ ਵਡਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਰ ਹਰ ਹਰ ਨਾਮ ਮਿਲੇ ਕਿਰਪਾ ਸਹੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਇਆ ਤੇ ਭਾਗਹੀਨ ਜੰਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਦੀਵੇ ਤ੍ਰਿਗ ਦੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਧਰ ਮਸਤਕ ਲਿਖਿਆ ਲਿਖਾਸ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਬਰਗਾਸ ਰਾਗ ਗੂਦਰੀ ਮਹੱਲਾ 5 ਕਾਹੇ ਰੇ ਮਨ ਚਿਤ ਵਹਿ ਉਦਮ ਜਿ ਆਹਰ ਹਰ ਜੀਉ ਪਰਿਆ ਸੈਲ ਪੱਥਰ ਮਹਿ ਜੰਤ ਉਪਾਏ ਸਤਿ ਕਰ ਦੁਖ ਆਗੇ ਕਰਤਿਆ ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋਤਰਿਆ ਗੁਰ ਪ੍ਰਸਾਦ ਪਰਮ ਬਦ ਪਾਇਆ ਸੁਕੇ ਦਾਸ ਹਰਿਆ ਰੰਗਾਵ ਜਨਨ ਤਕਾਲੋ ਪ੍ਰਤ ਬਣਤਾ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਸਾਹਿ ਮਨ ਭੋਗ ਕਰਿਆ ਊਡੇ ਊਡ ਆਵੇ ਸੈ ਕੁਸਾਂ ਤਿਸ ਪਾਸ਼ਾਏ ਬਕਰੇ ਸ਼ਰਿਆ ਤਿੰਨ ਕਵਨ ਖਲਾਵੇ ਕਵਨ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਦਾਨ ਨਾਸਿ ਹਸਤੀ ਅਸਿਦਾਨ ਸਤਿਗੁਰ ਕਰ ਤਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤੋ ਨਾ ਪਾਰ ਆਵਰਿਆ ਰਾਗ ਆਸਾ ਮਹੱਲਾ ਔਖਾ ਸੁਪੁਰਖ ਇਕ ਕੋ ਅੰਕਾਰ ਸਤਗੁਰ ਪ੍ਰਸਾਦ ਸੁਪੁਰਖ ਨਿਰੰਜਨ ਹਰ ਪ੍ਰੁਖ ਨਿਰੰਜਨ ਹਰ ਅਗਮ ਅਗਮੇ ਪਾਰਾ ਸਭ ਧਿਆਵੇ ਸਭ ਧਿਆਵੈ ਤੁਧ ਜੀ ਹਰ ਸਤੇ ਸਰਜਨਹਾਰ ਸਭ ਦੀ ਤੁਮਾਰੇ ਜੀ ਤੂੰ ਦਿਆਂ ਕਾ ਦਾਤ ਕਰ ਹਰ ਧਿਆਵੋ ਸੰਤੋਹ ਜੀ ਸਭ ਦੁਖ ਵਿਸਾਰ ਕਰ ਹਰਿਆ ਪਿਠਾ ਗੁਰੂ ਹਰਿਆ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਕੂੰ ਘਟ ਘਟ ਅੰਦਰ ਸਰਬ ਨਿਰੰਤਰ ਦੀ ਹਰ ਇੱਕੋ ਪ੍ਰਖ ਸਮਾਨਾ ਇੱਕ ਦਾਤੇ ਇੱਕ ਪ੍ਰਖਾਰੀ ਦੀ ਸਭ ਤੇਰੇ ਤੋਜ ਵਡਾਣਾ ਹਉ ਆਪੇ ਦਾਤਾ ਆਪੇ ਭੁਗਤਾ ਦੀ ਹਉ ਤੁਧ ਬਿਨ ਅਬਰ ਨਾ ਜਾਣਾ ਤੂੰ ਪਾਦ ਬ੍ਰਹਮ ਬੇਅੰਕ ਬੇਅੰਤੀ तेरे क्या गुणवा बखाना जो सेवले जो सेवहु तुद जी जान नानक तिन कुर्बाना हर त्याग उजे हर त्यागहु तुद जी से जन जग मह सुख वासी से मुक्त से मुक्त भए जिन हर त्याया जी तिन टूटी जग बिखासी ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰਿ ਸਮਾਸੀ ਸੇਧਨ ਸੇਧਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਸਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ ਤੇਰੀ ਭਗਤ ਤੇਰੀ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਰਾ ਜੀ ਤਪ ਤਪ ਹੀ ਜਪ ਜਿ ਬਿਆੰਗਾ ਤੇਰੇ ਅਨੇਕ ਤੇਰੇ ਅਨੇਕੁ ਕੜਹਿ ਬਹੁ ਸਿਮਰਤ ਸਾਸਤਰੀ ਕਰ ਕਰਿਆ ਕਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਦੀ ਰੂਪਾਵਨੀ ਮੇਰੇ ਹਰਿ ਗਵੰਤ ਕਵਾਦ ਪੁਰਖ ਅਪਰੰਥ ਕਰਤਾ ਜੀ ਤੁਦ ਜੀਵਡ ਅਗਰ ਨ ਕੋਈ ਤੂੰ ਦੁਗ ਦੁਗ ਇੱਕੋ ਸਦਾ ਸਦਾ ਤੂੰ ਇੱਕੋ ਦੀ ਹਉ ਰਹਿ ਚਲ ਕਰਤਾ ਸੋਈ ਤੋਦਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰਹੇ ਸੋ ਹੋਈ ਤੋਦਪੇ ਸ੍ਰਿਸ਼ਟ ਸਭੇ ਉਪਾਈ ਦੀ ਤੋਦਪੇ ਸਿਰਜੇ ਸਭ ਗੋਈ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਬਸਾਏ ਕਾਜ ਨੋਈ ਆਸਾ ਮਹਲਤ ਫਾ ਤੋ ਕਰਤਾ ਸਤਿਆਰ ਮੰਦਾ ਸਾਈ ਜੋ ਤਉ ਭਾਵੈ ਸੋਈ ਤੀਸੀ ਜੋ ਤੂੰ ਦੇਹੇ ਸੋਈ ਮੋ ਪਾਈ ਰਭਾਵਾ ਸਭ ਤੇਰੀ ਤੂੰ ਸਭਨੀ ਦਿਆਇਆ ਦੇਸ ਲੋਂ ਕਿਰਪਾ ਕਰੇ ਤੂੰ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਜਵਾਇਆ ਤੋਦ ਆਪ ਕੋ ਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੇ ਜੀਅ ਜੰਤ ਸਭ ਤੇਰਾ ਖੇਲ ਵਿਰੋਗ ਮਿਲਿ ਸੁਣਿਆ ਅਨਜੋਗੀ ਮੇਲ ਜਿਸ ਨਾਮ ਤੂੰ ਜਾਣਾਈਐ ਸਹੀ ਜਣ ਜਾਣੈ ਹਰ ਗੁਣ ਸਦ ਹੀ ਆਪੋ ਖਣੈ ਜਿਨ ਹਰਿ 세ਵਿਆ ਤਿਨ ਸੁਖ ਪਾਇਆ ਸਹਜੇ ਹੀ ਹਰਿ ਨਾਮ ਆਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤਤ ਬਿਨ ਦੂਜਾ ਅਵਰ ਨ ਕੋਇ ਹਉ ਕਰ ਕਰ ਵੇਖ ਹੈ ਜਾਨ ਸੁਏ ਹਉ ਜਾਨ ਲਾਣ ਗੁਰਮੁਖ ਪ੍ਰਗਟ ਹੋਏ ਆਸਾ ਮੋਹ ਲਬ ਲਾ ਤਿਤ ਸਰਵ ਰੜੈ ਕੈਲੇ ਨਵਾਸਾ ਪਣੀ ਬਾਬਤ ਤਿਨਹੇ ਕੀਆ ਪੰਕਜੋ ਮੋਹੋ ਪਾਗ ਨੀ ਚਾਲੈ ਹਮ ਦੇਖਾ ਕਹ ਦੂਜੀ ਹਲੇ ਮਨ ਏਕਲਾ ਇਤ ਮੂਰਮਣਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾਉ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਹੀਂ ਵਿਸਰਿਆ ਆਸਾ ਮਹੱਲਾ ਪੰਜਵਾ ਪਈ ਪ੍ਰਭ ਕ ਮਨੁਖ ਦੇ ਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰਤਾਲ ਤੇਰ ਕੈ ਨ ਕਾਮ ਮਿਲ ਸਾਧ ਸੰਗਤ ਭਗਵ ਜੇਵ ਨਾਮ ਸਰੰਗ ਜਾਮ ਲਾਜ ਭਉ ਦਲ ਕਰਨ ਕੈ ਜਨੁ ਮ੍ਰਿਥਾ ਜਾਤ ਰੰਗ ਬਾਇਆ ਗੈਰ ਆਉ ਜਪ ਤਪ ਸੰਜਮ ਧਰਮਨਾਕਾ ਸੇਵਾ ਸਾਧਨਾ ਕਹੋ ਨਾਨਕ ਹਮ ਸਰਨ ਪਰੇ ਕੀ ਜਪ ਤਪ ਸੰਜਮ ਧਰਮਨਾ ਕਬਾਇਆ ਕਹੋ ਨਾਨਕ ਹਮ ਨੀਤ ਕਰਮਾਈ ਨਾ ਕੋ ਕਰਮ ਇੱਕ ਊੰਕਰ ਵਾਹਿਗੁਰੂ ਦੀ ਖਤਹਿ ਪਾਤਸ਼ਾਹੀ ਰਸਮੀ ਕਬੇ ਬਾਹਰ ਦੀ ਬੇਨਤੀ ਚੌਪਈ ਹਮਰੀ ਕਰੂ ਹਾਥ ਜਰ ਰਛਾ ਪੂਰਨ ਹੋਏ ਚਿਤ ਦੀ ਇੱਛਾ ਤਬ ਤਰਨਨ ਮਨ ਰਹੇ ਹਮਾਰਾ ਅਪਨਾ ਜਾਣ ਦਰੁ ਪਰਤ ਪਾਰਾ ਅਮਰੇ ਦੁਸ਼ਟ ਸਬੈ ਤੁਮ ਕਾ ਵੋ ਆਪਨਾਥ ਦੇ ਮਨ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੁਰਛਾ ਨਿਦ ਕਰਗ ਕਰਿਐ ਸਬਰਨ ਕੋ ਆਜ ਸੰਘਰੀਐ

ਤੁਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜ ਜੋ ਕਰੀਏ ਵਰਸਾ ਆਰਾਖ ਲੇਹੁ ਮੋਹੇ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਹੰ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਉਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਦਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੁਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਹੇ ਹਮਾਰਾ ਜਵਨ ਕਾਲ ਆਪ ਜਗਤ ਨਯੋ ਦੇਵ ਦਇਆ ਜਸ਼ਨ ਉਪਜਾਇਓ ਆਦ ਅੰਤ ਇਕੈ ਅਵਕਾਰਾ ਸ੍ਰੀ ਗੁਰੂ ਸਮਝਿ ਇਹੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕੇ ਪ੍ਰਜਾ ਜਿੰਨਾ ਸੁਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਜਿਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸੰਦ ਚਿਟੀ ਤੇਰੇ ਅੰਦਰ ਅਸਥੂਲਾ ਸੱਬਰ ਕਿਰਪਾ ਦ੍ਰਿਸ਼ਟ ਕਰ ਬੁੱਲਾ ਸੰਤਨ ਦੁੱਖ ਪਾਏ ਇਹ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸੰਦ ਹੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਹ ਕਰਖ ਕਰ ਤਬ ਕਾਰਾ ਪਰਜਾ ਤਰਤ ਤਬ ਦੇਹ ਅਪਾਰਾ ਜਬ ਇਹ ਕਰਖ ਕਰ ਤਮ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਮ ਹੂੰ ਹੁ ਜੀਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਉਜਾਰੈ ਤੁਮ ਸਭ ਹੀ ਤੇ ਰਮਾਜ ਅਨਿਲ ਅਨਾਦ ਅasamb ਤਾਕਾ ਮੂੜ ਉਜਾਰਤ ਭਿਦਾ ਜਗ ਭੇਵ ਨ ਪਾਵਤ ਵਿਦਾ ਤਾਕੋ ਕਰ ਪਾਹਨ ਅਨਮਾਨਕ ਮਹਾ ਮੂੜ ਕਸ਼ੇਦ ਨ ਜਾਣ ਮਹਾਦੇਵ ਕੋ ਕਹਿ ਕਰਦਾ ਸ਼ਿਵ ਨਿਰੰਕਾਰ ਦਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਦਿੱਤੀ ਮਰਨਤ ਭਿੰਨ ਭਿੰਨ ਹੋਏ ਦਿੱਤੀ ਤੁਮਦਾ ਲਫਾ ਨਾ ਜਾਏ ਅਸਾਰਾ ਇਹ ਬੇਦ ਸਦਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪਾ ਗੰਧ ਭਇਓ ਰਾਵ ਕਹੀ ਭੂਪਾ ਅੰਡਜ ਜੇਰਜ ਸੇਤਜ ਕੀਨੀ ਉਤ ਪੁਰਖਾ ਬਹੁਤ ਰਤ ਦੀਨੀ ਹਹੂੰ ਫੂਲ ਰਾਜਾ ਹਵੇ ਬੈਠਾ ਹਉ ਸਿਮਟ ਭਇਓ ਸੰਕਰ ਇਕਾਠਾ ਸਿਗਰੀ ਸ੍ਰਿਸ਼ਟ ਦੁਖਾਏ ਅਚੰ ਭਾਵੋ ਆਦ ਜੁਗਾਦ ਸਰੂਪ ਸਯੰ ਭਾਵ ਅਬ ਰਸ਼ਾ ਮੇਰੀ ਤੁਮ ਕਰੋ ਸਿਖਿ ਬਾਰ ਸਿਖ ਸੰਗਰੋ दुष्ट देते उद्वत् उत्पत्ता सकल मलेश करोरणकत्ता जे असतुज तव शरणी करे तिनके दुष्ट दुख तो हवाय मरे फुरुख जवन पाग परे तिहारे तिनके तुम संकट सब तारे दो काल को एक बार है तक काल निकट नह है ਵਰਸ਼ਾ ਹੋਏ ਰਹੇ ਸਭ ਕਲ ਲਾਸ਼ਟ ਅਰਖਟ ਕਰੇ ਤਤ ਕਲਾ ਐ ਤੈ ਨਾ ਕੋਈ ਏਕ ਬਾਰ ਜਨ ਤਵੇਂ ਸੰਭਾਰਾ ਕਾਲ ਪਾਸੇ ਤਹੇ ਉਬਾਰਾ ਦਿਨ ਨਰ ਨਾਮ ਤਿਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਫੜਦ ਕੇਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੈ ਸਰਬ ਥੋਰ ਮੋਹ ਹੋ ਸਹਾਈ ਖੜਗ ਕੇਤ ਮੈਂ ਸ਼ਰਨ ਤਿਹਾਰੀ ਸਰਬ ਧਾਨ ਮੋਹ ਹੋ ਸਹਾਈ ਸਵਈਆ ਪਾਏ ਜਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰ ਨਹੀਂ ਆਨਿਓ ਰਾਮ ਰਹੀਮ ਕੁਰਾਨ ਕੁਰਾਨ ਅਨੇਕ ਹੈ ਮਤ ਇਕ ਨ ਮੰਨਿਓ ਮੁਰਖ ਸਾਰ ਸਭੇ ਦੇਖ ਬੈ ਬਹੁ ਥੇਦ ਕਹ ਹਮੇ ਗਨਾ ਜਾਣਿਓ ਸ੍ਰੀ ਸੁਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੁਹੇ ਬਖਾਨਿਓ ਲੋਕਰਾ ਸਗੁ ਦਵਾਰ ਕੋ ਸਾਧਕ ਕਹਿਓ ਤੁਹਾਰੋ ਬਾਹੀ ਕਹੇ ਕੀ ਲਾਜ ਅਸ ਸਗਦਵਾਰ ਕਉ ਸਾਡ ਕੈ ਗਯੋ ਤੁਹਾਰੋ ਦਵਾਦ ਬਾਹੇ ਗਏ ਕੀਨ ਪਰਮ ਸਲੀਮ ਅੱਲਾ ਤੀਜਾ ਅਨੰਦ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਅਨੰਦ ਭਇਆ ਮੇਰੀ ਬਾਹੇ ਸਤਗੁਰੂ ਮੈਂ ਪਾਇਆ ਸਤ ਗੁਰ ਤਾ ਪਾਇਆ ਸਹਜ ਸੇਤੀ ਮਨ ਵਜੀਆਂ ਵਾਦਾਈਆਂ ਅਰਾਜ ਦੇ ਰਤੁਲ ਪਰਵਾਰ ਪਰੀਆਂ ਸਬਦ ਗਾਵਣ ਆਈਆਂ ਸਬਦੋ ਤਾ ਗਾਵੋ ਹਰੀ ਕੇ ਰਾਮਣ ਜਿਨੇ ਵਸਾਇਆ ਕਹਾ ਨਾਨਕ ਆਨੰਦ ਹੋਵਾ ਸਤ ਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਲਾਲੇ ਹਰਨਾਨਦ ਰਭੋ ਤੂੰ ਮਨ ਮੇਰੇ ਦੂਤ ਅਬ ਵਿਸਾਰਨਾ ਅੰਗੀਕਾਰ ਕਰੇ ਤੇਰਾ ਕਾਰਨ ਸਭ ਸਵਾਰਨਾ ਸਬਨਾ ਗੱਲਾਂ ਕਰ ਰਖੋ Swami ਸੋਕੇ ਮਨਹੁ ਵਿਸਾਰੇ ਰਹਾ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚੇ ਸਾਹਿਬ ਕਿਆ ਨਾਹਿ ਕਰਤੇ ਰੈ ਘਰ ਤਾਂ ਤੇਰਾ ਏ ਸਭ ਕਿਸ ਹੈ ਜਿਸ ਦੇਹ ਸੋ ਪਾਵੇ ਸਦਾ ਸਿਰਫ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਨ ਕੈ ਮਨ ਵਸਿਆ ਵਾਜਿ ਸ਼ਬਦ ਧਨੇਰੇ ਕਹਾ ਨਾਨਕ ਸੱਚੇ ਸਾਹਿਬ ਕਿਆ ਨਾਹਿ ਘਰ ਤੇਰਾ ਏ धारधारेर जल भुखा सब दवाईया पर शांत सुखमाए वसिया जल इशा सब कुझाई सदा कान गुरू वट ਜਿਸ ਦੀ ਆਏ ਵਡਿਆਈਆਂ ਕਹਾ ਨਾਨਕ ਸੁਨੋ ਸੰਤੋ ਸਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚੇ ਸ਼ਬਦ ਜੇ ਤੋ ਘਰ ਸੁਭਾਗੈ ਘਰ ਸੁਭਾਗੈ ਸਬਦ ਵਾਜੇ ਕਲਾ ਜਿਤ ਜਰ ਭਾਰੀ ਆ ਪੰਚ ਦੂਤ ਤਦ ਵਸ ਕੀਤੇ ਕਾਲ ਕੰਟ ਕੁਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਖਾ ਨਾਨਕ ਕਹਿ ਸੁਖ ਵਾਣਿ ਯਤੁ ਘਰ ਅਨਹਦ ਵਾਜੇ ਅਨੰਦ ਸੁਣ ਹੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿਤ ਬੈਨੋਂ ਵੰਤ ਨਾਨਕ ਗੁਰ ਚਰਨ ਲਾਗੇ ਸੁਣ ਤੇ ਬੀਤ ਕਹਤੇ ਬੋਵਿਤ ਬੈਨੋਂ ਵੰਤ ਨਾਨਕ ਗੁਰ ਚਰਨ ਲਾਗੇ ਮੰਡਾਉਣੀ ਮਹੱਲਾ ਪੰਜਵਾ ਫਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮਾ ਮਹਾਕੁਰ ਕਾ ਪਇਓ ਜਿਸ ਦਾ ਸੁਭਸਾਧਾਰੋ ਦੇਖੋ ਖੋਬੈ ਜਿ ਕੋ ਪੁੰਚੈ ਕਿਸਕਾਰ ਹੋਏ ਉਧਾਰੋ ਪਰ ਇਹ ਹਵਸਤ ਅਜੀ ਨਹਿ ਜਾਈ ਨਿਤ ਨਿਤ ਰਖੁਰ ਘਰ ਪਰ ਤਮ ਸੰਸਾਰ ਕਰਨ ਲਗ ਤਰੀਏ ਸਬ ਨਾਨਕ ਬ੍ਰਹਮ ਬਸਾਰੋ ਸਲੋਕ ਮਹਲਾ 5 ਤੇਰਾ ਕਿ ਕਾਜ ਤੋ ਨਹੀਂ ਮਨੋ ਲੋਗ ਮੈਂ ਨਿਰਗੁਣ ਆਰੇ ਤੂ ਗੁਣ ਦਾ ਆਪੇ ਤਰਸ ਤਰਸ ਪਿਆ ਵੇ ਰਾਮਤ ਹੋਈ ਸਤ ਗੁਰ ਨਾਨਕ ਨਾਮ ਮਿਲਾ ਕਾ ਦੀਵਾ ਤਨ ਮਨ ਤੀਵੇ ਦਰਸ ਪਿਆ ਮਿਹਰਮਤ ਹੋਈ ਸਤ ਗੁਰ ਨਾਨਕ ਨਾਮ ਬਿਲਾ ਤਾਜੀ ਮਨ ਤਨ ਕੀ ਵੈ ਹਰੀ ਆ ਵਾਹਿਗੁਰੂ ਦੀ ਜਾਲ ਕਾ ਵਾਹਿਗੁਰੂ ਦੀ ਮਤ ਹੈ